ਬ੍ਰਹਮਾ ਕੁਮਾਰੀਜ ਆਸ਼ਰਮ ਵੱਲੋਂ ਫਰੀ ਮੈਡੀਕਲ ਕੈਂਪ ਅਤੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਪ੍ਰੀਤ ਕੰਬਾਈਨ ਦੇ ਐਮਡੀ ਹਰੀ ਸਿੰਘ, ਮਲਕੀਤ ਕੰਬਾਈਨ ਦੀ ਐਮਡੀ ਚਰਨ ਸਿੰਘ, ਸਾਧੂ ਸਿੰਘ ਧਰਮਸੋਤ ਦੇ ਪੀਏ ਚਰਨਜੀਤ ਬਾਤਿਸ਼, ਸਤਪਾਲ ਮਿੱਤਲ ਤੋਂ ਇਲਾਵਾ ਹੋਰ ਵੀ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ।
ਇਹ ਆਪਣੇ ਜਿਹੜੇ ਗੁਲਸ਼ਨ ਦੀਦੀ ਅਹ ਪਹਿਲਾਂ ਉਹਦੇ ਇੰਚਾਰਜ ਸੀਗੇ, ਉਹਨਾਂ ਦੀ ਚੌਥੀ ਬਰਸੀ ਤੇ ਇਹ ਕੈਂਪ ਲਗਾਇਆ ਗਿਆ। ਇਹਦੇ ਵਿੱਚ ਆਈਸ ਕੈਂਪ, ਆਈ ਚੈੱਕਅਪ ਦਾ ਕੈਂਪ ਹੈ ਤੇ ਨਾਲ ਡਾਕਟਰ ਗੌਰਵ ਆਪਣੀ ਹੱਡੀਆਂ ਦੇ ਡਾਕਟਰ ਨੇ, ਜਿਹੜੇ ਹੱਡੀਆਂ ਚੈੱਕ ਕਰਕੇ ਡਾਕਟਰ ਪੇਸ਼ੈਂਟ ਨੂੰ ਦੱਸਦੇ ਨੇ। ਨਾਲ ਮਾਨਵ ਸੇਵਾ ਉੱਤਮ ਸੇਵਾ ਵੱਲੋਂ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ। ਸਭ ਦੇ ਸਹਿਯੋਗ ਨਾਲ ਇਹ ਸਭ ਸਾਰਾ ਜਿਹੜਾ ਕਾਰਜ ਹੈ ਬਹੁਤ ਸਫਲ ਹੋ ਰਿਹਾ ਹੈ। ਬਹੁਤ ਵਧੀਆ, ਲੋਕੀ ਸਾਰੇ ਆਪਣਾ ਅ, ਇਸ ਦਾ ਲਾਭ ਵੀ ਲੈ ਰਹੇ ਨੇ। ਮਕਸਦ ਇਹ ਹੈ ਕਿ ਆਪਣਾ ਕਿ ਅਸੀਂ ਜਿਵੇਂ ਦੀਦੀ ਦੀ ਯਾਦ ਦੇ ਵਿੱਚ ਕਿ ਜੋ ਆਤਮਾ ਸਾਡੇ ਕੋਲੋਂ ਜਾਂਦੀ ਹੈ, ਬੇਸ਼ੱਕ ਉਹ ਦੂਸਰਾ ਸਰੀਰ ਲੈ ਲੈਂਦੀ ਹੈ, ਪਰ ਯਾਦਾਂ ਜਿਹੜੀਆਂ ਨੇ ਸਾਡੇ ਨਾਲ ਹੀ ਰਹਿੰਦੀਆਂ ਨੇ। ਉਹ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਇੱਕ ਅੱਛਾਈ ਜਿਵੇਂ ਅਸੀਂ ਆਪਣੇ ਜੀਵਨ 'ਚ ਧਾਰਨ ਕੀਤੀ ਉਹਨਾਂ ਦੇ ਜੀਵਨ ਤੋਂ, ਅਸੀਂ ਦੂਜੇ ਦੇ ਜੀਵਨ ਨੂੰ ਵੀ ਇੱਕ, ਚਾਹੇ ਕਿਸੇ ਆਪਾਂ ਡਾਕਟਰ ਦੇ ਸਹਿਯੋਗ ਨਾਲ ਦੁੱਖਾਂ ਨੂੰ ਦੂਰ ਕਰੀਏ, ਚਾਹੇ ਕਿਸੇ ਨੂੰ ਮਨ ਦਾ ਮੈਡੀਟੇਸ਼ਨ ਧਿਆਨ ਲਗਾ ਕੇ ਮਨ ਦੀ ਸ਼ਾਂਤੀ ਦਈਏ। ਐਵੇਂ ਜਦੋਂ ਸਰੀਰ ਠੀਕ ਹੋਏਗਾ ਤਾਂ ਸਰੀਰ ਤੋਂ ਵੀ ਸ਼ਾਂਤੀ ਮਿਲੇਗੀ। ਤਾਂ ਇਸ ਤਰ੍ਹਾਂ ਸਾਡਾ ਜਦੋਂ ਤਨ ਤੇ ਮਨ ਵਧੀਆ ਰਹੇਗਾ, ਤੰਦਰੁਸਤ ਰਹੇਗਾ, ਤਾਂ ਸਾਡਾ ਜੀਵਨ ਖੁਸ਼ਹਾਲ ਹੋ ਜਾਏਗਾ। ਇਹ ਸਾਡਾ ਮੋਟਿਵ ਹੈ।
ਇਹਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਓਮ ਸ਼ਾਂਤੀ। ਅੱਜ ਦੀਦੀ ਚੌਥੀ ਬਰਸੀ ਤੇ ਅਸੀਂ ਆਪਾਂ ਕਹਿੰਦੇ ਹਾਂ ਕਿ ਮੈਡੀਟੇਸ਼ਨ ਤਾਂ ਕਰਦੇ ਹਾਂ, ਆਪਾਂ ਕਹਿੰਦੇ ਧਿਆਨ ਸਾਡਾ ਧਿਆਨ ਸਾਡਾ ਹਮੇਸ਼ਾ ਹੀ ਹੈ, ਪਰ ਜਿਹੜਾ ਪਰਮਾਤਮਾ ਨਾਲ ਸਾਡਾ ਧਿਆਨ ਹੈ ਉਹ ਸਾਡਾ ਅਧਿਆਤਮਿਕ, ਮਤਲਬ ਮਨ ਤੋਂ ਅੰਤਰ ਆਤਮਾ ਸਾਡੀ ਉਹਦੇ ਨਾਲ ਜੁੜਦੀ ਹੈ। ਜਦੋਂ ਆਪਣਾ ਇੱਕ ਕਨੈਕਸ਼ਨ ਹੋ ਜਾਂਦਾ ਹੈ ਤਾਂ ਆਪਾਂ ਜਿੱਥੇ ਵੀ ਹੈ, ਚਾਹੇ ਆਪਾਂ ਕ- ਕੰਮ ਕਰ ਰਹੇ ਹਾਂ, ਚਾਹੇ ਆਪਾਂ ਬੈਠੇ ਹਾਂ, ਖਾਣਾ ਖਾ ਰਹੇ ਹਾਂ, ਜਦੋਂ ਸਾਡਾ ਮਨ ਉਹਦੇ ਨਾਲ ਲੱਗ ਗਿਆ ਤਾਂ ਅਸੀਂ ਕਿਤੇ ਵੀ ਬੈਠੇ ਹਾਂ ਤਾਂ ਸਾਡਾ ਮਨ ਉਹਦੇ ਨਾਲ ਲੱਗ ਜਾਂਦਾ ਹੈ, ਤਾਂ ਸਾਨੂੰ ਮਨ ਨੂੰ ਖੁਸ਼ੀ ਹੁੰਦੀ ਹੈ ਤਾਂ ਦੂਸਰਿਆਂ ਨੂੰ ਵੀ ਖੁਸ਼ੀ ਮਿਲਦੀ ਹੈ। ਜਦੋਂ ਆਪਣੇ ਜੀਵਨ ਖੁਸ਼ਹਾਲ ਹੁੰਦਾ ਹੈ ਤਾਂ ਅਸੀਂ ਦੂਸਰਿਆਂ ਨੂੰ ਵੀ ਖੁਸ਼ੀ ਦੇ ਸਕਦੇ ਹਾਂ। ਆਪਣੀ ਬ੍ਰਹਮਾ ਕੁਮਾਰੀ ਸੰਸਥਾ ਇਹੀ ਸਿਖਾਉਂਦੀ ਹੈ ਕਿ ਮਨ ਨੂੰ ਪਰਿਵਰਤਨ ਕਰਨਾ, ਮਨ ਜੀਤੇ ਜਗਤ ਜੀਤ। ਕਿ ਆਪਾਂ ਮਨ ਨੂੰ ਪਰਿਵਰਤਨ ਕੀਤਾ ਹੈ ਤਾਂ ਆਪਾਂ ਦੂਸਰੇ ਨੂੰ ਵੀ ਪਰ- ਖੁਦ ਪਰਿਵਰਤਨ ਕੀਤਾ ਤਾਂ ਦੂਸਰੇ ਵੀ ਪਰਿਵਰਤਨ ਹੋ ਜਾਂਦੇ ਨੇ।
ਤੁਸੀਂ ਵੀ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿੰਦੇ?
ਇਹ ਜਿੰਨੇ ਵੀ ਧਰਤੀ ਉੱਪਰ ਅੱਜ ਤੱਕ ਸੰਤ ਹੋਏ ਨੇ, ਮਹਾਂਪੁਰਸ਼ ਹੋਏ ਨੇ, ਉਹਨਾਂ ਦੀ ਜਿਉਂਦੇ ਜੀ ਵੀ ਸਮਾਜ ਨੂੰ ਦੇਣ ਹੁੰਦੀ ਆ ਬਹੁਤ ਵੱਡੀ, ਤੇ ਬ੍ਰਹਮਲੀਨ ਹੋਣ ਤੋਂ ਬਾਅਦ ਵੀ ਬਹੁਤ ਵੱਡੀ ਦੇਣ ਹੁੰਦੀ ਆ। ਅੱਜ ਚੌਥਾ ਮਤਲਬ ਬਰਸੀ ਤੇ ਗੁਲਸ਼ਨ ਦੀਦੀ ਦੀ ਯਾਦ ਵਿੱਚ ਤੇ ਇਹਨਾਂ ਨੇ ਬਲੱਡ ਕੈਂਪ ਲਾਇਆ ਤੇ ਨਾਲ ਇੱਕ ਕੈਂਪ ਲਾਇਆ ਬੂਟਿਆਂ ਦਾ, ਜਿਹਦੀ ਸਮਾਜ ਵਿੱਚ ਦੋਨੇ ਚੀਜ਼ਾਂ ਦੀ ਸ਼ਾਰਟੇਜ ਆ। ਜਦੋਂ ਕਿ ਲੋਕ ਬਲੱਡ ਲਈ ਜਾਗਰਤ ਹੋ ਗਏ, ਪਰ ਬੂਟਿਆਂ ਵੱਲੋਂ ਹੋ ਰਹੇ ਨੇ। ਦੇਖੋ, ਸੰਤ ਬ੍ਰਹਮਲੀਨ ਹੋਣ ਤੋਂ ਬਾਅਦ ਵੀ ਉਹ ਅੱਜ ਵੀ ਇਹ ਸੇਧ ਦੇ ਰਹੇ ਨੇ ਵੀ ਦੇਖੋ, ਕੋਈ ਹੋਟਲਾਂ 'ਚ ਮਨਾ ਰਿਹਾ, ਕੋਈ ਕੋਈ ਹੋਰ ਲੱਖਾਂ ਰੁਪਏ ਖਰਚ ਕੇ। ਇਹਨਾਂ ਨੇ ਲੋਕਾਂ ਨੂੰ ਸਮਾਜ 'ਚ ਪਹਿਲਾਂ ਵੀ ਦੇਣ ਸੀ, ਅੱਜ ਵੀ ਦੇਣ ਆ। ਦੇਖੋ, ਦੇਣ ਦੇ ਵਿੱਚ ਅਸੀਂ ਵੀ ਸ਼ਾਮਲ ਹੋਇਆ, ਬਲੱਡ ਵੀ ਦਿੱਤਾ ਤੇ ਸਾਡੇ ਦੋਸਤਾਂ ਨੇ, ਅਸੀਂ ਵੀ ਤੇ ਨਾਲ ਸੇਵਾ ਵੀ ਕੀਤੀ ਹੈ ਜਿੰਨੀ ਵੀ ਦਿਲ ਸਾਥੋਂ ਹੋ ਸਕੀ। ਤੇ ਸਾਡੇ ਓਮ ਪ੍ਰਕਾਸ਼ ਜੀ ਨੇ, ਸਾਡੇ ਠੇਕੇਦਾਰ ਸਾਹਿਬ, ਇਹ ਹਰ ਇੱਕ ਕਿਤੇ ਨਾਭੇ ਦੇ ਵਿੱਚ ਦੇਖੋ ਚੰਗਿਆਂ ਸੰਸਥਾ ਵਿੱਚ ਮੋਢੀ ਹੋ ਕੇ। ਸਾਡੇ ਅੰਕਲ ਜੀ ਗਣੇਸ਼ ਵਾਲੇ, ਇਹ ਵੀ ਸਾਰੇ ਸਮਾਜ ਭਲਾਈ ਦੇ ਕੰਮ ਕਰਦੇ ਨੇ। ਜਿੱਥੇ ਵੀ ਕੋਈ ਨਾਭੇ ਦੇ ਵਿੱਚ ਸਮਾਜ ਭਲਾਈ ਦਾ ਕੰਮ ਹੁੰਦਾ, ਉੱਥੇ ਹਾਜ਼ਰ ਹੁੰਦੇ ਨੇ ਤੇ ਸੇਵਾ ਵੀ ਕਰਦੇ ਨੇ।
ਥੋੜਾ ਤੁਸੀਂ ਤੁਸੀਂ ਵੀ ਕਰੋ ਕਹੋਗੇ ਜਿਹੜਾ ਅੱਜ ਇਹ ਉਪਰਾਲਾ ਕੀਤਾ ਗਿਆ?
ਅੱਜ ਦਾ ਜੋ ਇਹ ਕੈਂਪ ਹੈ ਜੀ, ਇਹ ਸਾਡੇ ਬਹੁਤ ਹੀ ਆਦਰਨੀय ਰਾਜਯੋਗਨੀ ਦੀਦੀ ਗੁਲਸ਼ਨ ਜੀ ਦੀ ਚੌਥੀ ਪੁੰਨ ਤਿਥੀ ਤੇ ਲਗਾਇਆ ਜਾ ਰਿਹਾ ਹੈ, ਕਿਉਂਕਿ ਗੁਲਸ਼ਨ ਦੀਦੀ ਦਾ ਜੋ ਸਾਰਾ ਜੀਵਨ, ਜਿਸ ਦਿਨ ਦੇ ਉਹ ਨਾਭੇ ਆਏ ਤੇ ਜਿਸ ਦਿਨ ਦੇ ਉਹ ਸਾਨੂੰ ਸੰਸੀਰ ਸਰੀਰ ਰੂਪ ਚ ਵਿਛੋੜਾ ਦੇ ਕੇ ਗਏ ਨੇ, ਉਹਨਾਂ ਨੇ ਆਪਣਾ ਸਾਰਾ ਜੀਵਨ ਮਨੁੱਖਤਾ ਦੀ ਸੇਵਾ ਦੇ ਵਿੱਚ ਹੀ ਲਗਾਇਆ। ਛੋਟੇ ਬੱਚਿਆਂ ਨੂੰ ਪੜ੍ਹਾਉਣਾ ਤੇ ਉਹਨਾਂ ਨੂੰ ਕਾਬਲ ਬਣਾਉਣਾ ਤੇ ਬਾਅਦ ਦੇ ਵਿੱਚ ਪਰਮਾਤਮਾ ਦੇ ਰਸਤੇ ਨਾਲ ਜੋੜਨਾ, ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਤਰ੍ਹਾਂ ਹੀ ਲਗਾਇਆ। ਜਿਸ ਦਿਨ ਦੇ ਉਹ ਸਾਡੇ ਵਿਚਕਾਰੋਂ ਗਏ ਨੇ, ਅਸੀਂ ਆਸ਼ਰਮ ਵੱਲੋਂ ਇੱਕ ਪ੍ਰਣ ਕੀਤਾ ਗਿਆ ਕਿ ਉਹਨਾਂ ਦੀ ਪੁੰਨਿਆ ਤਿਥੀ ਦੇ ਉੱਤੇ ਮਾਨਵਤਾ ਸੇਵਾ ਨੂੰ ਮੁੱਖ ਰੱਖਦੇ ਹੋਏ ਹੀ ਕਾਰਜ ਕੀਤੇ ਜਾਣਗੇ, ਜਿਸ ਦੇ ਵਿੱਚ ਅਸੀਂ ਅੱਜ ਚੌਥਾ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ, ਲਗਾਇਆ ਅਸੀਂ ਨੇ, ਤੇ ਨਾਲ ਹੀ ਪਹਿਲੀ ਵਾਰੀ ਬਲੱਡ ਡੋਨੇਸ਼ਨ ਕੈਂਪ ਜੋ ਮਾਨਵ ਸੇਵਾ ਉੱਤਮ ਸੇਵਾ ਦੇ ਸਹਿਯੋਗ ਨਾਲ ਉਹ ਵੀ ਲਗਾਇਆ ਜਾ ਰਿਹਾ ਹੈ। ਤੇ ਇਹ ਗੁਲਸ਼ਨ ਦੀਦੀ ਦੀ ਆਤਮਾ ਦੇ ਲਈ ਉਹਨਾਂ ਦੇ ਨਿਮਿਤ ਸਾਡੇ ਵੱਲੋਂ ਸੱਚੀ ਸ਼ਰਧਾਂਜਲੀ ਦਿੱਤੀ ਹੈ।
ਤੁਸੀਂ ਵੀ ਕਹਿਣਾ ਚਾਹੋਗੇ?
ਠੀਕ ਹੈ, ਕੋਲੇ।
ਦੋ ਸ਼ਬਦ ਕਹਿ ਦਿਓ, ਬੋਲ ਦਿਓ। ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਨੇ, ਇਹਨਾਂ ਨੂੰ ਤੁਸੀਂ ਕਿਵੇਂ ਆਪਦੇ ਸ਼ਬਦਾਂ ਨਾਲ?
ਇਹ ਬਹੁਤ ਵਧੀਆ ਗੱਲ ਹੈ ਜੀ, ਜਿਹੜੇ ਉਪਰਾਲੇ ਖੂਨਦਾਨ ਦੇ ਕਰੇ ਜਾਂਦੇ ਨੇ। ਖੂਨਦਾਨ ਇੱਕ ਮਹਾਂ ਕਲਿਆਣ ਵਾਲਾ ਕੰਮ ਹੈ ਸਾਰੀ ਮਾਨਵਤਾ ਵਾਸਤੇ ਹੀ। ਇੱਕ ਖੂਨ ਦਾ ਕਤਰਾ ਵੀ ਕੰਮ ਆ ਸਕਦਾ ਹੈ। ਇਹਨਾਂ ਨੇ ਬੜੀ ਉਪਰਾਲਾ ਕੀਤਾ ਹੈ ਖੂਨਦਾਨ ਕਰਨ ਦਾ, ਤੇ ਸਾਡੇ ਸਾਰੇ ਸਹਿਯੋਗੀਆਂ ਨਾਲ ਇਹ ਖੂਨਦਾਨ ਦਾ ਕੰਮ ਕਰਾ ਰਹੇ ਨੇ। ਹਰ ਸਾਲ ਲਾ ਰਹੇ ਨੇ, ਚਾਰ ਸਾਲ ਲਾ ਰਹੇ ਨੇ। ਮੈਂ ਵੀ ਰੈਗੂਲਰ ਇੱਥੇ ਆ ਰਿਹਾ ਜੀ।
ਧੰਨਵਾਦ।